ਉਹ ਤਾਂ ਇੱਕ ਹਰਨਾਕਸ਼ ਕਹਿ ਲਈਏ, ਰਾਖਸ਼ ਕਹਿ ਲਈਏ, ਉਹਦੇ 'ਚ ਰਾਖਸ਼ ਦੀ ਰੂਹ ਪ੍ਰਵੇਸ਼ ਕਰ ਗਈ, ਜਿਹਦੇ ਕਰਕੇ ਨਾ ਉਹਨੇ ਉਹ ਧੀ ਦੀ ਉਮਰ ਦੇਖੀ, ਨਾ ਉਹਨੇ ਦੇਖੀ ਵੀ ਇਹ ਮੇਰੀ ਬੱਚੀ ਦੇ ਬਰਾਬਰ ਦੀ ਉਹਦੀ ਸਹੇਲੀ ਹੈ।
ਨਹੀਂ, ਉਹਦੇ ਘਰ ਦੇ ਵਿੱਚ ਉਹਦੀ ਧੀ ਹੈਗੀ ਆ, ਪਰ ਮਤਲਬ ਧੀ ਦਾ ਵੀ ਨਹੀਂ ਅੱਜ ਤੱਕ ਖਿਆਲ ਰੱਖਿਆ ਉਹਨੇ।
ਮੇਰੇ ਕਹਿਣ ਤੋਂ ਭਾਵ ਹੈ ਇਹ ਜਾਂਚ 'ਚ ਪਤਾ ਲੱਗੂ, ਹੋ ਸਕਦਾ ਉਹਨੇ ਕੰਜਰ ਨੇ ਆਪਣੀ ਧੀ ਵੀ ਖਰਾਬ ਕਰੀ ਹੋਵੇ। ਜੋ ਮੈਂ ਮੀਡੀਆ 'ਚ ਸੁਣਦਾ ਆ ਰਿਹਾ ਕਿ ਉਹ ਇਨਸਾਨ ਨੇ ਆਪਣੇ ਘਰ ਵਾਲੀ ਨੂੰ ਕੁੱਟਦਾ ਮਾਰਦਾ ਰਿਹਾ, ਉਹਦਾ ਪਤਾ ਨਹੀਂ ਹੁਣ ਜਿਹੜਾ ਜਾਨਵਰ ਵੀ ਨਹੀਂ ਕਰਦੇ ਤਾਂ ਜਾਨਵਰਾਂ ਨੂੰ ਵੀ ਜਿਹਦੀ ਬੁੱਧੀ ਮਾੜੀ ਹੋ ਗਈ ਉਹਦੇ ਤਾਂ ਹੁਣ ਕਾਰਨਾਮੇ ਜੱਜ ਹੋਣਗੇ। ਇੱਥੇ ਇਹ ਰਿਕੁਐਸਟ ਹੈ ਕਿ ਸਾਰੇ ਅਫਸਰ ਸਾਹਿਬਾਨ ਜਿਹੜੇ ਪੁਲਿਸ ਦੇ ਨੇ, ਜਿਹੜੇ ਜਾਂਚ ਕਰਦੇ ਨੇ,
ਦੇਖੋ, ਜਿਹੜੇ ਮੁਲਾਜ਼ਮ ਉਹਨਾਂ ਨੇ 2 ਘੰਟੇ ਮਤਲਬ ਉਹਦੇ ਘਰ ਦੇ ਵਿੱਚ ਬਹਿ ਕੇ ਚਾਹ ਪੀਤੀ ਹੈ, 2 ਘੰਟੇ ਬਾਅਦ ਉਹਨਾਂ ਨੇ ਦੱਸਿਆ ਕਿ ਇਸ ਘਰ ਦੇ ਵਿੱਚ ਕੁੜੀ ਨਹੀਂ ਹੈਗੀ, ਬਟ ਜਦੋਂ ਉਹਦੀ ਬੇਟੀ ਦੀ ਮਾਂ ਆ, ਉਨਕੋ ਪਿਤਾ ਦੀ ਉਹਦੇ ਮਤਲਬ 60 ਕੁ ਸਾਲ ਡੈਥ ਹੋ ਗਈ ਸੀ। ਉਹਦੀ ਮਾਂ ਕਹਿ ਗਈ ਵੀ ਉਹਦੇ ਬੱਚਾ ਜਿਹੜਾ ਤੇ ਘਰ 'ਚ ਅਸੀਂ ਤੋੜ ਕੇ ਦਰਵਾਜ਼ਾ ਵੀ ਅਸੀਂ ਦੇਖੀ ਹੈ, ਤੇ ਮਤਲਬ ਪੁਲਿਸ ਨੇ ਮਤਲਬ ਉਹਨਾਂ ਦੱਸਿਆ ਨਹੀਂ ਹੈਗਾ ਵੀ ਕੁੜੀ ਅੰਦਰ ਹੈ। ਤੇ ਤੁਸੀਂ ਕਿਹਾ ਵੀ ਉਹਦੇ ਬਾਰੇ ਕਿਹਾ ਵੀ Punjab ਸਰਕਾਰ ਵੀ ਉਹ ਕਰ ਰਹੀ ਹੈ।
ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਉਹ ਮੈਨੂੰ ਇਹ ਲੱਗਦਾ, ਮੈਨੂੰ ਇਹ ਕਹਿਣ ਤੋਂ ਸੰਕੋਚ ਨਹੀਂ, ਜੇ Punjab ਪੁਲਿਸ ਦੇ ਮੁਲਾਜ਼ਮਾਂ ਨੇ ਇੱਕ ਬੱਚੀ ਦੀ ਘਿਨਾਉਣੀ ਹਰਕਤ ਤੇ ਵੀ ਇਹੀ ਜਿਹੀ ਕਰਤੂਤ ਕੀਤੀ ਹੈ, ਇਹਦਾ ਮੰਨ ਉਹ ਆਪਣੇ ਬੱਚਿਆਂ ਨੂੰ ਭੁੱਲ ਗਏ। ਅੱਜ ਇੱਥੇ ਰੌਲਾ ਪਾਰਟੀ ਬਾਜੀ ਦਾ ਨਹੀਂ, ਇੱਕ ਫਿਰਕੇ ਦਾ ਰੌਲਾ ਨਹੀਂ, ਅੱਜ ਹੈ ਵੀ ਦਰਿੰਦਾ ਕੌਣ ਬਣਿਆ, ਹਵਸ ਤੇ ਅੰਨਾ ਕੌਣ ਹੋਇਆ। ਉਹ ਹੋਇਆ ਇੱਕ ਇਨਸਾਨ ਜਿਹੜਾ ਕਿ ਇੱਕ ਧੀ ਦਾ ਬਾਪ ਵੀ ਹੈ। ਉਹ ਬੰਦੇ ਨੇ ਜੋ ਕਾਰਨਾਮਾ ਕਰਿਆ, ਇਹ 'ਚ ਜਿਹੜੇ ਜਿਹੜੇ ਵੀ ਦੋਸ਼ੀ ਤੇ ਜੇ ਪੁਲਿਸ ਵਾਲੇ ਨੇ, ਮੈਂ ਤਾਂ ਕਹਿੰਦਾ ਉਹਨਾਂ ਵਿੱਚ ਪਾ ਦੇਣਾ, 120 ਵੀ ਲੱਗ ਜੇ ਉਹਨਾਂ ਤੇ।
ਜਿਹੜੇ ਮੁਲਾਜ਼ਮ ਉਹਨਾਂ ਦੇ ਘਰ 'ਚ ਚਾਹ ਪੀਤੇ, ਮਤਲਬ ਉਹਨਾਂ ਦੇ ਵੀ ਤੁਹਾਡੇ ਮਤਲਬ ਕਹਿਣ ਦਾ ਮਤਲਬ ਵੀ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ।
ਮੈਂ ਕਹਿਣਾ ਜੀ, ਇੱਕ ਲਾ ਬਣਿਆ ਹੋਇਆ ਕਿ ਜੇ ਕਿਸੇ ਨੂੰ ਕੋਈ ਸਹਿ ਦਿੰਦਾ ਹੈ, ਸਹਿ ਦੇਣ ਦੇ ਬਰਾਬਰ ਹੈ। ਕਿ ਲੋਕ ਤਾਂ ਆਸ ਨਾਲ ਗਏ ਨੇ, ਰੌਲਾ ਪਿਆ ਵੀ ਇਸ ਤੋਂ ਬੜਾ ਪਾਪ ਨਹੀਂ ਹੋ ਸਕਦਾ। ਜੇ ਉਹਨਾਂ ਨੇ ਫੇਰ ਵੀ ਇਹ ਕਰਤੂਤ ਕਰੀ ਹੈ, ਉਹਨਾਂ ਨੂੰ ਪੁਲਿਸ ਜਾਂ ਜਾਂਚ ਕਰਦੀ ਹੈ, ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਵਿੱਚ ਪਾ ਦੇਵੇ।
ਤੇ ਬਾਕੀ ਉਹ ਬੰਦੇ ਨੇ ਅੰਮ੍ਰਿਤ ਛਕਿਆ ਹੋਇਆ ਵੀ ਗੁਰੂ ਧਰਮ ਦਾ ਸੀਗਾ, ਮਤਲਬ ਕੋਈ ਸਿੱਖ ਬਹੁਤ ਬੜੀ ਗੱਲ ਹੈ, ਮਤਲਬ ਵੀ ਕਿੱਥੇ ਜਾ ਰਹੀ ਹੈ ਗੱਲ ਜੀ ਇਹ?
ਮੈਂ ਕਹਿ ਰਿਹਾ ਵੀ ਇੱਥੇ ਅੰਮ੍ਰਿਤਧਾਰੀ ਦੀ ਗੱਲ ਨਹੀਂ, ਆਪਾਂ ਕਿਸੇ ਧਰਮ ਨੂੰ ਨਹੀਂ ਭੰਡ ਸਕਦੇ। ਕਰਤੂਤ ਕੋਈ ਵੀ ਬੰਦਾ ਕਰਦਾ ਹੈ, ਉਹਨੂੰ ਕੀ ਸਬੂਤ ਹੈ ਵੀ ਉਹਨੇ ਕਿੱਥੋਂ ਅੰਮ੍ਰਿਤ ਛਕਿਆ, ਕਿ ਵਾਕਈ ਅੰਮ੍ਰਿਤਧਾਰੀ ਹੈਗਾ ਜਾਂ ਨਹੀਂ। ਆਪਾਂ ਛਕ ਲਓ।
ਤੇ ਸ੍ਰੀ ਸ੍ਰੀ ਸਾਹਿਬ ਦਾ ਪਾਈ ਹੋਈ ਸੀ ਨਾ ਉਹਨਾਂ।
ਹੁਣ ਮੈਂ ਕਹਿ ਰਿਹਾ ਵੀ ਸ੍ਰੀ ਸਾਹਿਬਾਂ ਦਾ ਹੁਣ RSS ਵਾਲੇ ਵੀ ਪਾਉਂਦੇ ਨੇ, ਉਹ ਵੀ ਮਾਰਚ ਕਰਦੇ ਨੇ ਸ੍ਰੀ ਸਾਹਿਬਾਂ ਪਾ ਕੇ, ਉਹਨਾਂ ਨੇ ਵੀ ਕਿਰਪਾਨਾਂ ਚੱਕ ਲਈਆਂ, ਉਹ ਵੀ ਮਾਰਚ ਕਰਨਾ, ਫਿਰ ਉਹ ਸਿੱਖ ਬਣ ਗਏ। ਇੱਥੇ ਕਿਸੇ ਧਰਮ ਤੇ ਅਟੈਕ ਨਹੀਂ ਸੀ, ਨਾ ਸਿੱਖੀ ਦੀ ਗੱਲ ਆ, ਨਾ ਹਿੰਦੂ ਦੀ ਆ, ਨਾ ਮੁਸਲਮਾਨ ਦੀ ਆ। ਇੱਥੇ ਹੈਗੀ ਕਿ ਹਵਸ ਚ ਅੰਨਾ ਹੰਸਾ ਜਿਹੜਾ ਰਾਖਸ਼ ਬਣਿਆ ਉਹ ਕੌਣ ਹੈ? ਇਹ ਤੋਂ ਵੀ ਧਰਮਾਂ ਤੋਂ ਵੀ ਉੱਪਰ ਉੱਠ ਕੇ ਉਹ ਧੀ ਦਾ ਬਾਪ ਸੀ। ਜੇ ਉਹ ਇੰਨੇ ਸਿਆਣਾ ਹੁੰਦਾ ਤਾਂ ਉਹ ਆਪਣੀ ਧੀ ਨੂੰ ਦੇਖ ਲੈਂਦਾ ਵੀ ਜਿਹੜੇ ਅੰਗ ਉਹਦੇ ਲੱਗੇ ਨੇ ਉਹ ਮੇਰੀ ਧੀ ਦੇ ਲੱਗੇ ਨੇ, ਫਿਰ ਉੱਥੇ ਜਾ ਕੇ ਉਹਨੂੰ ਕਰਤੂਤ ਨਹੀਂ ਕਰਦੇ।
ਕਰੀ ਆ। ਹੁਣ ਕਾਨੂੰਨਨ ਤੌਰ ਤੇ ਕਾਨੂੰਨ ਕੀ ਕਰਦਾ ਕੀ ਨਹੀਂ, ਮੈਨੂੰ ਉੱਧਰ ਪੈਣ ਦੀ ਲੋੜ ਨਹੀਂ। ਪਰ ਜੇ ਸਾਡੇ ਸਿੰਘਾਂ ਨੇ ਇੱਕ ਇੱਕ ਪੁੱਠੀ ਲੱਗੀ ਸੀ ਨਾ ਨਾਚ ਕਰਨ ਪੁੱਠੇ ਸਿੱਧੇ ਕੰਮ, ਉਹ ਸਿੰਘਾਂ ਨੇ, ਨਿਹੰਗ ਸਿੰਘਾਂ ਨੇ ਸੋਧਾ ਲਾਤਾ, ਉਹਨੂੰ ਸੋਧਾ ਲਾਤਾ, ਕਾਨੂੰਨ ਮੁਤਾਬਕ ਅੰਦਰ ਨੇ ਉਹ, ਪਰ ਉਹਨਾਂ ਨੇ ਆਪਣਾ ਧਰਮ ਨਿਭਾਇਆ। ਇਸ ਲਈ ਜੇ ਨਹੀਂ ਕੋਈ ਸਿਸਟਮ ਕਰੂਗਾ ਫਿਰ ਖਾਲਸੇ ਨੂੰ ਤਾਂ ਫਿਰ ਮਜਬੂਰੀ ਹੁੰਦੀ ਹੈ।
ਪਰ ਜਿਹੜੇ Punjab ਸਰਕਾਰ ਆ, Punjab ਸਰਕਾਰ ਵੱਲੋਂ ਉਹਨਾਂ ਦੇ ਘਰੇ ਕੋਈ ਉਹਨਾਂ ਮਤਲਬ ਬਿਆਨ ਨਹੀਂ ਆਇਆ ਭਗਵੰਤ ਮਾਨ ਕਹਿੰਦੇ ਵੱਲੋਂ, ਜਾਂ ਕੋਈ ਉਹਨਾਂ ਦਾ ਲੀਡਰ ਜਾਂ MLA ਜਾਂ ਕੋਈ ਮੰਤਰੀ ਉੱਥੇ ਨਹੀਂ ਗਿਆ ਹੈਗੇ।
ਮੈਂ ਕਹਿ ਰਿਹਾ ਵੀ
ਦੇਖੋ, ਪਾਰਟੀ ਨੂੰ ਛੱਡ ਕੇ ਆਪਾਂ ਇੱਕ ਮਤਲਬ ਦਾਇਰਾ ਰੱਖ ਕੇ ਉੱਥੇ ਮਰਜ਼ੀ ਆਪਣਾ ਘਰ ਦਾ, ਪਾਰਟੀ ਨੂੰ ਛੱਡ ਕੇ ਮਤਲਬ ਉਹਨਾਂ ਦੇ ਕੋਈ ਨਹੀਂ ਪਹੁੰਚਿਆ ਜੀ।
350 ਸਾਲਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਦਿਹਾੜੇ ਚੱਲ ਰਹੇ ਨੇ, ਦੁਨੀਆ ਮਨਾ ਰਹੀ ਹੈ। ਉਹ ਮਨਾਉਣ ਦਾ ਤਾਂ ਫਾਇਦਾ ਜੇ ਆਪਾਂ ਇਹ ਚੀਜ਼ਾਂ ਤੋਂ ਵੀ ਬਚਣਾ ਹੈ, ਆਪਾਂ ਖਿਆਲ ਰੱਖੀਏ। ਜਿੱਥੇ ਸਾਡੇ ਮੁੱਖ ਮੰਤਰੀ ਨੂੰ ਖੁਦ ਜਾਣਾ ਚਾਹੀਦਾ ਸੀ, ਜੇ ਉਹ ਨਹੀਂ ਗਏ ਉਹਨਾਂ ਦੀ ਤੂਲਾ ਤੂਲਾ ਵੀ ਤਾਂ ਹੀ ਹੋ ਰਹੀ ਹੈ। ਸਾਰੀਆਂ ਵਿਰੋਧੀ ਧਿਰਾਂ ਜਿਹਦੀ ਨਿੰਦਿਆ ਕਰ ਰਹੀ ਹੈ। ਸਾਡਾ ਮੁੱਖ ਮੰਤਰੀ ਦੇ ਮੌਕੇ ਤੇ ਚਲਿਆ ਜਾਂਦਾ, ਕੀ ਹੋਣ ਲੱਗਾ ਸੀ ਜੀ? ਪਰਿਵਾਰ ਨੂੰ ਇੱਕ ਹੌਸਲਾ ਮਿਲਦਾ ਵੀ ਜਿਹੜੀ ਧੀ ਨਾਲ ਹੋਇਆ ਉਹ ਤਾਂ ਨਹੀਂ ਮੁੜਦੀ, ਪਰ ਇੱਕ ਹੌਸਲਾ ਹੁੰਦਾ ਹੈ। ਜਿਵੇਂ ਤੁਸੀਂ ਮੇਰੇ ਕੋਲ ਆ ਗਏ, ਮੇਰੇ ਤੋਂ ਦੋ ਸ਼ਬਦ ਤਾਂ ਹੀ ਕਹੋਗੇ ਵੀ ਉਹਦੇ ਵਿਚਾਰੀ ਨੂੰ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰ ਸਕਦੇ ਹਾਂ। ਤੇ ਇਹ ਤਾਂ ਅਸੀਂ ਕਰ ਨਹੀਂ ਸਕਦੇ, ਜੋ ਕਰ ਸਕਦੇ ਉਹ ਤਾਂ ਕਰੀਏ।
ਕਿਉਂਕਿ ਉਹ ਪਹਿਲੇ ਹੀ ਲੇਡੀਜ਼ ਜਿਹੜੀ ਵਿਧਵਾ ਸੀਗੀ, ਇੱਕ ਬੇਟਾ ਇੱਕ ਬੇਟੀ ਸੀ, ਉਹ ਤਾਂ ਆਪਣੇ ਬੱਚੇ ਦੇ ਸਹਾਰੇ ਸੀ।
ਜਿਹੜਾ ਲਾ ਏ, ਲਾ ਹੁੰਦਾ ਸਰਕਾਰ ਨੇ ਚਲਾਉਣਾ, ਅਸੀਂ ਪੁਲਿਸ ਵੀ ਤਾਂ ਚਲਾਊਗੀ ਜੇ ਸਰਕਾਰ ਸਖਤ ਹੋਊ। ਇਹਦੇ ਲਈ ਸਾਡੀ ਜ਼ਿੰਮੇਵਾਰੀ ਇੱਥੇ ਸਾਡੇ ਮੁੱਖ ਮੰਤਰੀ ਦੀ ਬਣਦੀ, Aam Aadmi Party ਬਣੀ, ਸੁਪਰੀਮੋ ਵੀ ਅੱਛੀ ਸੀ ਕੇਜਰੀਵਾਲ, ਹੁਣ ਤਾਂ ਜੇ ਕੋਈ ਕਿਤੇ ਛਿੱਕਾ ਜੇ ਉੱਥੇ ਜਾ ਵੜਦੇ ਨੇ ਜਹਾਜ਼ ਲੈ ਕੇ, ਫਿਰ ਜਲੰਧਰ ਕਿਉਂ ਨਹੀਂ ਗਏ? ਜਿੱਥੋਂ ਜਲੰਧਰ ਤੋਂ ਕੱਲ ਸੀਟ ਜਿੱਤ ਕੇ ਹਟੇ ਨੇ ਇਹ, ਉੱਥੇ ਜਾਣਾ ਚਾਹੀਦਾ ਇਹਨਾਂ ਨੂੰ ਤਾਂ। ਉਹਦੇ ਨਾਲ ਚੰਗਾ ਰਿਹਾ ਚਰਨਜੀਤ ਚੰਨੀ, ਜੇ ਮੈਂਬਰ ਪਾਰਲੀਮੈਂਟ ਜਿੱਤਿਆ, ਐਕਸ ਮੁੱਖ ਮੰਤਰੀ ਆ ਉਹ।
ਬਿਲਕੁਲ, ਚੰਨੀ ਸਾਹਿਬ ਪਹੁੰਚੇ ਨੇ ਦੁੱਖ ਸਾਂਝਾ ਕਰਨ ਕੱਲ, ਸਾਬਕਾ ਮੰਤਰੀ ਹੈ ਉਹ, ਫਿਰ ਵੀ ਘਰੇ ਉਹਨਾਂ ਦੇ ਪਹੁੰਚਿਆ ਦੁੱਖ ਸਾਂਝਾ ਕਰਨ ਵਾਸਤੇ।
ਮੈਂ ਕਹਿ ਰਿਹਾ ਜੀ, ਜਿਹੜਾ ਕੋਈ ਭਲੇ ਦਾ ਕੰਮ ਕਰੂ, ਜੇ ਹੁਣ ਮੈਂ ਵੀ ਦੋ ਸ਼ਬਦ ਕਹਿਣਾ, ਕਹਿੰਦੇ ਤਾਂ ਆਪਾਂ ਮੈਂ ਹੱਥ ਤਾਂ ਮੇਰਾ ਪਹੁੰਚ ਨਹੀਂ ਰਿਹਾ ਕਿ ਮੈਂ ਕੋਈ ਕਾਰਵਾਈ ਕਰਾਂ, ਪਰ ਸਾਡਾ ਅੰਦਰ ਰੋਂਦਾ ਹੈ ਕਿ ਅਸੀਂ ਵੀ ਧੀਆਂ ਭੈਣਾਂ ਵਾਲੇ, ਧੀਆਂ ਭੈਣਾਂ ਵਾਲਾ ਬੰਦਾ ਤਾਂ ਸਾਹਮਣੇ ਨਾ। ਅਸੀਂ ਜੇ ਕਿਤੇ ਉਹ ਪਰਿਵਾਰ, ਪਹਿਲਾਂ ਤਾਂ ਅਸੀਂ ਇੰਨੇ ਜੋਗੇ ਹੈ ਨਹੀਂ, ਜੇ ਪਰਿਵਾਰ ਸਾਡੀ ਕਿਤੇ ਲੋੜ ਸਮਝੂਗਾ ਅਸੀਂ ਨੰਗੇ ਪੈਰੀ ਜਾਵਾਂਗੇ, ਧੀਆਂ ਸਾਡੀਆਂ।
ਦੇਖੋ, ਹੁਣ ਸਰਕਾਰ ਦਾ ਮਤਲਬ ਕੋਈ ਜਵਾਬ ਨਹੀਂ ਇਹਦੇ ਬਾਰੇ, ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ? ਦੇਖੋ, ਕੀ ਆ ਉਹ ਸਾਂਝੀ ਹੈ ਨਾ।
ਮੈਂ ਸਰਕਾਰ ਨੂੰ ਕਹਿਣਾ, ਮੈਂ ਕਹਿੰਦਾ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇਹ ਇੱਕ ਧੀ ਨਹੀਂ, ਰੋਜ਼ ਅਖਬਾਰਾਂ ਜਿਹੜੀਆਂ ਨਵੀਆਂ ਤੋਂ ਨਵੀਆਂ ਖਬਰਾਂ ਲੱਗਦੀਆਂ ਨੇ, ਇਹਦੇ ਤੇ ਨੱਥ ਤਾਂ ਪਊਗੀ ਜੇ ਸਰਕਾਰ ਸਖਤ ਹੋਵੇ। ਸਰਕਾਰ ਸਖਤ ਹੋਵੇ, ਆਪਣੀ ਤੂਲੋ ਤੂਲੋ ਨਾ ਕਰਾਵੇ, ਕੱਲੀ ਵੋਟਾਂ ਨਾ ਦੇਖੀ ਜਾਵੇ ਕਿ 27 ਚ ਕੌਣ ਜਿੱਤਦਾ, ਜਿੱਤਾਂ ਹਾਰਾਂ ਹੁੰਦੀਆਂ ਰਹੀਆਂ ਨੇ। ਆਪਾਂ ਪਹਿਲਾਂ ਹਾਲਾਤ ਠੀਕ ਰੱਖ। ਇਹਦੇ ਲਈ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਇਹ ਹੈ, ਮੁੱਖ ਮੰਤਰੀ ਸਾਹਿਬ ਜਹਾਜ਼ ਤੋਂ ਹੇਠਾਂ ਨਹੀਂ ਆ ਜਾਓ, ਆ ਕੇ ਇਹ ਜਿਹੜੇ ਕਾਰਨਾਮੇ ਹੋ ਰਹੇ ਨੇ, ਲਾਅ ਐਂਡ ਆਰਡਰ, ਕਿਤੇ ਕੋਈ ਗੋਲੀਆਂ ਮਾਰ ਰਿਹਾ, ਕਿਤੇ ਕੋਈ ਹੈਗਾ, ਇਹਦੇ ਵੱਲ ਚੇਚੇ ਤੌਰ ਤੇ ਧਿਆਨ ਦਿਓ। ਗ੍ਰਹਿ ਵਿਭਾਗ ਤੁਹਾਡੇ ਕੋਲ ਹੈ, ਇਸ ਕਰਕੇ ਸਵਾਲ ਹੋ ਰਹੇ ਨੇ ਤੁਹਾਨੂੰ।
ਉਹ ਜਿਹੜੀ ਸਰਕਾਰ ਆ ਇਹਦੇ ਵੱਲ ਗੌਰ ਨਹੀਂ ਨਾ ਕਰ ਰਹੀ ਆਪਣੀ। ਇੱਥੇ ਇੰਨੇ ਹਾਦਸੇ ਹੋਣੇ, ਕਿਤੇ ਗੋਲੀ ਚੱਲ ਰਹੀ ਹੈ ਜਾਂ ਕਿਤੇ ਬਲਾਤਕਾਰ ਹੋ ਰਿਹਾ, ਕੁਛ ਵੀ ਲਾ ਲਓ। ਜੋ ਜਿਹੜੀ ਧੀ 13 ਸਾਲ ਦੀ ਬੱਚੀ ਹੈ, ਉਹਨੂੰ ਠੀਕ ਆ ਵੀ ਆਹ ਕੰਮ ਹੋਇਆ।
ਜੇ ਸਰਕਾਰ ਢਿੱਲੀ ਪੈ ਜੇ, ਸਰਕਾਰ ਸਖਤ ਨਾ ਹੋਵੇ, ਫਿਰ ਜਿਹੜੀਆਂ ਮਾੜੀਆਂ ਹਰਕਤਾਂ ਹੁੰਦੀਆਂ ਨੇ, ਮਾੜੇ ਮਾੜੇ ਅਨਸਰ ਹੁੰਦੇ ਨੇ, ਉਹਨਾਂ ਨੂੰ ਬਲ ਮਿਲਦਾ, ਉਹ ਆਪਣੇ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦੇ। ਉਹ ਤਾਂ ਆਉਣਗੇ ਜੇ ਸਰਕਾਰ ਸਖਤ ਹੋਊ। ਪਰ ਇੱਥੇ ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਤਾਂ ਮੁੱਖ ਮੰਤਰੀ ਵੀ ਸਾਡੇ ਦੋ ਨੇ। ਸਾਡੇ ਵਾਲਾ ਹੁਣ ਛੋਟਾ ਹੋ ਗਿਆ, ਦਿੱਲੀ ਵਾਲਾ ਜਿਹੜਾ ਦਿੱਲੀ ਦੇ ਨੇ ਹਰਾਇਆ ਕੇਜਰੀਵਾਲ, ਉਹ ਵੱਡਾ ਹੋ ਗਿਆ, ਉਹ ਆਪਣੀ ਟੀਮ ਵੀ ਨਾਲ ਲੈ ਕੇ Punjab ਚ ਵੜਿਆ। ਪਰ ਇੱਥੇ ਉਹ ਤਾਂ ਕਹਿੰਦੇ ਅਸੀਂ ਵੀ ਰੋਲ ਮਾਡਲ ਚਲਾਉਂਦੇ ਆ ਦਿੱਲੀ ਵਿੱਚ। ਉਹ ਰੋਲ ਮਾਡਲ ਸਾਨੂੰ ਤਰਸ ਕਰ ਲਓ ਸਾਡੇ ਕੇਜਰੀਵਾਲ ਸਾਹਿਬ, ਉਹ ਜਿਹਾ ਰੋਲ ਮਾਡਲ ਸਾਡੇ ਨਾ ਚਲਾਓ। ਅਸੀਂ ਤਾਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ, ਇਕੱਠੇ ਰਹਿੰਦੇ ਆ, ਸਾਨੂੰ ਉਹਨਾਂ ਹਾਲਾਤਾਂ 'ਚ ਰਹਿ।
ਹੁਣ ਜਿਹੜੇ ਬੰਦੇ ਨੇ ਇਹ ਕੰਮ ਕਰਿਆ, ਉਹਨੂੰ ਬਾਅਦ ਮੈਨੂੰ ਕੋਰਟ ਨੇ 9 ਦਿਨ ਦਾ ਰਿਮਾਂਡ ਦਿੱਤਾ ਗਿਆ। ਉਹਦੇ ਵਿੱਚ ਪੁਲਿਸ ਤੋਂ ਇਹ ਕਹਿੰਦੇ ਜਿਹੜੇ ਮੁਲਾਜ਼ਮ ਸੀਗੇ ਨਾਲ, ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਸੀ।
ਚਲੋ ਕਿਉਂ ਨਹੀਂ ਹੋਣੀ ਚਾਹੀਦੀ? ਜੇ ਇਹ ਲੱਗੇ ਸਰਕਾਰਾਂ ਨੂੰ ਵੀ ਹੋਰ ਵੀ ਬੰਦੇ ਦੀ ਕਿਸੇ ਦੀ ਸ਼ਹਿ ਹੋ ਸਕਦੀ ਹੈ ਕਰਤੂਤ ਕਰਾਉਣ, ਉਹ ਚਾਹੇ ਲੇਡੀ ਤੇ ਚਾਹੇ ਜੈਂਟਸ ਆ, ਉਹ ਵੀ ਤੱਕ।
ਜੋ ਇੱਕ ਘੰਟਾ ਘਰ ਦੇ ਵਿੱਚ ਬਹਿ ਕੇ ਚਾਹ ਪੀਣੀ ਮੁਲਾਜ਼ਮਾਂ ਵਾਸਤੇ, ਉਹ ਕਹਿੰਦਾ ਵੀ ਧੀ ਹੈ ਨਹੀਂ। ਜਦੋਂ ਬੱਚੇ ਦੀ ਮਾਂ ਕਹਿ ਰਹੀ ਆ ਵੀ ਸਾਡੀ ਧੀ ਅੰਦਰ ਗਈ ਹੈ, ਅੰਦਰੋਂ ਬਾਹਰ ਨਹੀਂ ਆਈ ਮੁੜ ਕੇ। ਸੋ ਜਦੋਂ ਉਹਦੀ ਮਾਂ ਨੇ ਦਰਵਾਜ਼ੇ ਮੂਹਰੇ ਖੜੀ ਰਹੀ ਆ, ਉਹਨੇ 4 ਘੰਟੇ ਪੁਲਿਸ ਵਾਲਿਆਂ ਨੇ ਘੁਮਾ ਕੇ ਰੱਖਿਆ। ਇਹਦੇ ਵਿੱਚ ਉਹ ਮੁਲਾਜ਼ਮਾਂ ਦੀ ਗਲਤੀ ਆ, ਸਰਕਾਰ ਦੀ ਗਲਤੀ ਹੈ ਜਾਂ ਮੁਲਾਜ਼ਮਾਂ ਦੀ ਗਲਤੀ ਹੈ?
ਮੈਂ ਕਹਿ ਰਿਹਾ ਵੀ ਮੁੱਢਲੀ ਤਾਂ ਇਹ ਹੁੰਦੀ ਆ, ਸਰਕਾਰ ਵੀ ਬਾਅਦ ਚ ਚੱਲ ਕੇ ਆਊ। ਪਹਿਲਾਂ ਜਿਹੜਾ ਤਫਤੀਸ਼ੀ ਹੈ, ਜਿਹੜੇ ਬੰਦੇ ਕੋਲ ਪਹਿਲਾਂ ਫੋਨ ਗਿਆ, ਉਹ ਚਾਹੇ ਕੰਟਰੋਲ ਰੂਮ ਤੇ ਗਿਆ।
ਇਹ ਘੰਟੇ ਮੁਲਾਜ਼ਮ ਫਿਰ ਵੀ ਘੰਟੇ ਬਾਅਦ ਆਏ ਨੇ। ਜਦੋਂ
ਮੈਂ ਕਹਿ ਰਿਹਾ ਵੀ ਸਾਡੀ ਡਿਊਟੀ ਉਦੋਂ ਜਿਹੜਾ ਟੈਲੀਫੋਨ ਤੇ ਬੈਠਾ, ਚਾਹੇ ਮੋਬਾਈਲ ਤੇ ਬੈਠਾ, ਜਾਂ ਇਹਨਾਂ ਨੇ ਨੰਬਰ ਦਿੱਤਾ ਹੁੰਦਾ ਵੀ ਐਮਰਜੈਂਸੀ ਉਹਦੇ ਤੇ ਗੱਲ ਕਰੋ, ਜੇ ਉਹਦੇ ਤੇ ਉਹ ਲੋਕਾਂ ਨੇ ਫੋਨ ਕਰਿਆ ਤਾਂ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਐਦੋਂ ਵੱਡਾ ਤਾਂ ਪਾਪ ਹੋ ਹੀ ਨਹੀਂ ਸਕਦਾ। ਮੈਂ ਤਾਂ ਇਹ ਕਹਿ
ਗੱਲ ਦੇਖੋ, ਮਾਂ ਨੇ ਜਾ ਕੇ ਜਦੋਂ ਪਿੰਡ ਇਕੱਠਾ ਕਰਿਆ, ਮਾਂ ਨੇ ਜਾ ਕੇ ਦਰਵਾਜ਼ਾ ਤੋੜਿਆ, ਬਾਥਰੂਮ ਦੇ ਵਿੱਚ ਸਿੱਟੀ ਗਈ, ਕਿਸ ਹਾਲਾਤ ਦੇ ਵਿੱਚ ਸੀ ਮਾਂ ਦੇ, ਮਤਲਬ ਰੂਹ ਪੂਰੀ ਫੜ ਕੇ ਬਿਨਾਂ ਪੁੱਛ ਨਹੀਂ ਗਈ।
ਮੈਂ ਕਹਿੰਦਾ ਵੀ ਮੈਂ ਦੇਖੀ ਤਾਂ ਨਹੀਂ, ਤੁਸੀਂ ਨਹੀਂ ਦੇਖੀ, ਪੱਤਰਕਾਰ ਲੱਖੋਂ। ਪੱਤਰਕਾਰ ਤੋਂ ਪਹਿਲਾਂ ਆਪਾਂ ਇਨਸਾਨ ਵੀ ਆ, ਧੀਆਂ ਭੈਣਾਂ ਵਾਲੇ ਵੀ ਆ। ਆਪਾਂ ਨੂੰ ਹੁਣ ਕੀ ਆਉਂਦਾ ਵੀ ਉਹ ਬੱਚੀ ਨਾਲ ਕਿਵੇਂ ਹੋਇਆ। ਉਹ ਯਾਰ ਕਿਸੇ ਪਸ਼ੂ ਨੂੰ ਆ ਜਿਹੜੇ ਢੱਠੇ ਫਿਰਦੇ ਨੇ ਨਾ ਅਵਾਰਾ ਅਮਰੀਕੀ, ਮੈਂ ਇਹ ਗੱਲ ਮੋੜ ਰਿਹਾ ਸੀ ਵੀ ਨਾ ਕਹਾ, ਅਮਰੀਕੀ ਜਿਹੜੇ ਢੱਠੇ ਫਿਰਦੇ ਨੇ ਪੂਰੇ ਬਿਮਾਰ ਪਸ਼ੂਆਂ ਨੂੰ, ਜਿਹੜੇ ਜਿਹੜੇ ਕਮਜ਼ੋਰ ਪਸ਼ੂ ਨੇ, ਜਦੋਂ ਇਹ ਢੱਠੇ ਧੱਕੇ ਨਾਲ ਜ਼ਬਰਦਸਤੀ ਉਹਨਾਂ ਨਾਲ ਕਰਦੇ ਨੇ, ਬੰਦੇ ਤੋਂ ਦੇਖਿਆ ਨਹੀਂ ਜਾਂਦਾ। ਉਹ ਤਾਂ ਇੱਕ ਬੋਲਦਾ ਧੰਨ ਸੀ ਸਾਡੀ ਬੱਚੀ, ਜਿਹੜਾ ਉਹਦੇ ਨਾਲ ਹੋਇਆ। ਜਿੰਨੀ ਮੇਰੇ ਤੋਂ ਕਹੋਣਾ ਉਨੀ ਨਿੰਦਿਆ ਕਰ।
ਹੁਣ ਤੁਹਾਨੂੰ ਕੀ ਮਤਲਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ, ਜਿਹੜਾ ਬੰਦੇ ਨੇ ਇਹ ਕੰਮ ਕਰਿਆ ਉਹਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਮੈਂ ਕਹਿ ਰਿਹਾ ਵੀ ਇਤਿਹਾਸ ਬਣਾ ਦਿਓ, ਇਤਿਹਾਸ ਤਾਂ ਬਣਨਾ ਜੇ ਉਹਦੇ ਕਟਹਿਰੇ 'ਚ ਲਿਆ ਕੇ ਸ਼ਰੇਆਮ ਜੁੱਤੀਆਂ ਮਾਰ ਕੇ ਉਹਨੂੰ ਫਾਂਸੀ ਤੇ ਕੀ ਲੱਗਦਾ ਹੁੰਦਾ ਹੈ? ਜੇ ਸਰਕਾਰ ਸਖਤ ਹੋ ਜੇ 2 ਮਹੀਨੇ ਨਹੀਂ ਪੈਣੇ, ਫਾਂਸੀ ਤੇ ਲਮਕ ਜੂਗਾ। ਫਾਸਟ ਟਰੈਕ ਬਣਾਉਣ, ਇਹ ਜੋ ਜਿੰਨੇ ਵੀ ਕੇਸ ਆਉਂਦੇ ਨੇ ਉਹਦੇ ਤੇ ਫੌਰੀ ਤੌਰ ਤੇ ਕਾਰਵਾਈ ਕਰਨ।
ਮਤਲਬ ਸਰਕਾਰ ਨੂੰ ਇਹਦੇ ਵਿੱਚ ਫੈਸਲਾ,
ਇਹ ਨਾ ਹੋਵੇ ਕਿਤੇ ਜੋ ਸਿਸਟਮ ਚੱਲਿਆ ਆਉਂਦਾ ਕਿ ਵੀ ਚਲਾਨ ਇਹ ਨਾ ਪੇਸ਼ ਹੋਵੇ, ਜਿੰਨੀ ਦੇਰ ਚਲਾਨ ਨਹੀਂ ਪੇਸ਼ ਹੋਣਾ ਕਾਰਵਾਈ ਨਹੀਂ ਕਰਨੀ। ਇਹਦੇ ਕਰਕੇ ਸਰਕਾਰ ਨੂੰ ਸਖਤ ਹੋਣ ਦੀ ਲੋੜ ਆ, ਸਰਕਾਰ ਦੇ ਮੂੰਹ ਤੇ ਧੱਬਾ ਹੈ।
ਜਿਹੜੀ Punjab ਪੁਲਿਸ ਆ, ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜੀ Punjab ਪੁਲਿਸ ਚਲਾਨ ਜਲਦ ਤੋਂ ਜਲਦ ਪੇਸ਼ ਕਰੇ, ਉਹਦੇ ਉੱਪਰ ਜਿਹੜੀ ਵੀ ਕਾਰਵਾਈ ਉਹ ਹੋਣੀ ਚਾਹੀਦੀ।
ਮੈਂ ਕਹਿੰਦਾ ਜੇ ਮੁੱਖ ਮੰਤਰੀ ਉਹਨਾਂ ਦੇ ਨਹੀਂ ਗਿਆ, ਉੱਥੋਂ ਫੋਨ ਕਰਕੇ ਤਾਂ ਕਹਿ ਦੇਵੇ।
ਹੁਣ ਚੰਨੀ ਸਾਹਿਬ ਸਾਬਕਾ ਮੰਤਰੀ ਨੇ Congress ਪਾਰਟੀ ਦੇ, ਪਰ ਉਹਨਾਂ ਦੇ ਘਰੇ ਦੁੱਖ ਸਾਂਝਾ ਕਰਕੇ ਉਹ ਕਹਿੰਦੇ ਵੀ ਅਸੀਂ ਪਿੰਡ ਦਾ ਸਪੋਰਟਰ ਨਾਲ ਖੜੇ ਆ, ਵੱਧ ਤੋਂ ਵੱਧ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ।
ਮੈਂ ਕਹਿ ਰਿਹਾ
Punjab ਸਰਕਾਰ ਐਮਐਲਏ ਤੱਕ ਨਹੀਂ ਪਹੁੰਚੇ ਉੱਥੇ।
ਵੀ ਜਿਹੜਾ ਜਾਊ ਉਹ ਰੱਬ ਵੱਲੋਂ ਸੱਚਾ ਹੋਊ, ਤੁਸੀਂ ਬੰਦਿਆਂ ਨੂੰ ਛੱਡ। ਇਹ ਜਿਹੜਾ ਪਾਪ ਹੋਇਆ ਇੱਥੇ ਪਾਰਟੀ ਬਾਜੀ ਵਾਲੀ ਗੱਲ ਨਹੀਂ, ਇਹ ਬਹੁਤ ਵੱਡਾ ਜ਼ੁਲਮ ਹੋਇਆ। ਇਹ ਜਿਵੇਂ ਹਿੰਦੂ ਭਰਾ ਕਹਿੰਦੇ ਨੇ ਵੀ ਗਊ ਹੱਤਿਆ ਹੋਈ ਹੈ, ਇਹ ਗਊ ਹੱਤਿਆ ਹੋਈ ਹੈ। ਇਹਦੇ ਕਰਕੇ ਜਿਹੜਾ ਵੀ ਜਾਊਗਾ ਉਹਦਾ ਸੁੱਖ ਬਣਦਾ ਹੈ, ਉਹਨੂੰ ਵੀ ਰੱਬ ਦੇਖ ਰਿਹਾ। ਜੇ ਕੋਈ ਇਹਦੇ ਤੇ ਵੀ ਰਾਜਨੀਤੀ ਕਰੂਗਾ ਉਹਨੂੰ ਵੀ ਰੱਬ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਚੰਦ ਧਰਮਸਭਾ ਤੇ ਅੱਜ ਸਾਡੇ ਨਾਲ ਪਰਮਜੀਤ ਸੋਲੀ ਸੀਗੇ, ਜਿਹੜੇ ਆਪਣਾ ਜਲੰਧਰ ਦੇ ਵਿੱਚ ਜੋ ਬੱਚੀ ਦਾ ਉਹਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਤੇ ਤੁਸੀਂ ਸਾਡਾ ਚੱਲਦੇ ਰਹੋ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ।